ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਤੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ। ਮੈਂ ਆਪਣੀ ਬੀਟੈਕ 2016 ਦੇ ਵਿੱਚ ਅੰਮ੍ਰਿਤਸਰ ਤੋਂ ਹੀ ਕੀਤੀ ਹੈ। ਪਤਾ ਲੱਗਾ ਕਿ ਪੰਜਾਬ ਸਰਕਾਰ ਦੁਆਰਾ PSPCL ਵੱਲੋਂ ਜੌਬ ਜਿਹੜੀਆਂ ਉਹ ਕੱਢੀਆਂ ਜਾ ਰਹੀਆਂ ਨੇ, ਜਿਹਦੇ ਵਾਸਤੇ ਮੈਂ ਗੇਟ ਦੇ ਪੇਪਰ ਦੀ ਤਿਆਰੀ ਕੀਤੀ। ਮੇਰਾ ਨਾਮ ਮੈਰਿਟ ਲਿਸਟ ਦੇ ਵਿੱਚ ਆਇਆ। ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਸਾਨੂੰ ਮੋਹਾਲੀ ਨਿਯੁਕਤੀ ਪੱਤਰ ਦੇਣ ਵਾਸਤੇ ਬੁਲਾਇਆ ਗਿਆ। ਨਿਯੁਕਤੀ ਪੱਤਰ ਮਿਲਣ ਤੋਂ ਬਾਅਦ ਸਾਡੇ ਘਰ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਸੀ। ਸਾਰਾ ਪ੍ਰੋਸੈਸ ਜਿਹੜਾ ਸੀਗਾ ਬਿਲਕੁਲ ਪਾਰਦਰਸ਼ੀ ਢੰਗ ਨਾਲ ਹੋਇਆ, ਕੋਈ ਵੀ ਕਿਸੇ ਦੁਆਰਾ ਵੀ ਰਿਸ਼ਵਤ ਦੀ ਕੋਈ ਮੰਗ ਨਹੀਂ ਕੀਤੀ ਗਈ। ਨਿਯੁਕਤੀ ਪੱਤਰ ਮਿਲਣ ਤੋਂ ਬਾਅਦ ਸਾਡੀ ਜੁਆਇਨਿੰਗ 9 ਅਕਤੂਬਰ 2024 ਵਿੱਚ ਐਜ਼ ਏ AE mechanical ਦੇ ਵਿੱਚ ਇੱਥੇ PSPCL ਦੇ ਵਿੱਚ ਹੋਈ। ਜੁਆਇਨਿੰਗ ਤੋਂ ਬਾਅਦ ਸਾਡੀ ਟ੍ਰੇਨਿੰਗ TTI Patiala ਵਿੱਚ ਚੱਲ ਰਹੀ ਹੈ ਅਤੇ ਸਾਨੂੰ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਕੇ ਸਾਨੂੰ ਅੱਗੇ ਇਹ ਕੰਮ ਵਿੱਚ ਫਾਇਦੇਮੰਦ ਰਹੇਗੀ। ਸਾਨੂੰ ਇੱਥੇ ਡਮੀ ਗ੍ਰਿਡ ਵੀ ਦਿਖਾਏ ਜਾ ਰਹੇ ਨੇ, ਸਾਡੇ ਕਾਨਫਰੰਸ ਰੂਮ ਦੇ ਵਿੱਚ ਲੈਕਚਰਸ ਲੱਗ ਰਹੇ ਨੇ। ਬਿਜਲੀ ਬੋਰਡ ਦੇ ਅਧਿਕਾਰੀਆਂ ਵੱਲੋਂ ਸਾਨੂੰ ਗਾਈਡੈਂਸ ਦਿੱਤੀ ਜਾ ਰਹੀ ਹੈ ਇੱਥੇ ਆ ਕੇ। ਜੋ ਲੋਕ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਮੇਰੀ ਉਹਨਾਂ ਲਈ ਸਲਾਹ ਹੈ ਕਿ ਇੱਥੇ ਰਹਿ ਕੇ ਮਿਹਨਤ ਕਰਦੇ ਰਹਿਣ ਅਤੇ ਪੰਜਾਬ ਸਰਕਾਰ ਦੁਆਰਾ ਸਰਕਾਰੀ ਨੌਕਰੀਆਂ ਐਡਵਰਟਾਈਜ਼ਮੈਂਟ ਕੱਢੀ ਜਾ ਰਹੀ ਹੈ ਅਤੇ ਤੁਸੀਂ ਵੀ ਅਪਲਾਈ ਕਰਕੇ ਮੇਰੇ ਵਾਂਗ ਹੀ ਇੱਥੇ ਵੀ ਨੌਕਰੀ ਲੈ ਸਕਦੇ ਹੋ। ਇਸ ਸਾਰੇ ਉਪਰਾਲੇ ਵਾਸਤੇ ਮੈਂ ਪੰਜਾਬ ਸਰਕਾਰ ਅਤੇ ਸ਼੍ਰੀ ਭਗਵੰਤ ਮਾਨ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਹਾਂ, ਜਿਹਦੇ ਕਰਕੇ ਸਾਡੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੈ।